ਹਾਏ, ਮੇਰੀ ਮੀਨੂ ਨਾਲ ਗੱਲ, ਮੇਰੀ ਵਿੱਕੀ ਨਾਲ ਗੱਲ ਕਰਾ ਦਵੋ। ਹਾਏ, ਮੈਂ ਜਦੋਂ ਕਹਿਣਾ ਮੀਨੂ ਨਾਲ ਗੱਲ ਕਰਾ ਦੋ ਮੇਰੀ।
ਸਾਨੂੰ ਸਾਡੇ ਕੱਪਰ ਭਰਾ ਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸ ਦੀ ਵਾਈਫ ਦਾ ਬਹੁਤ ਸਾਥ ਆ। ਉਹਨੇ ਸਾਡੇ ਨਾਲ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਇਹ।
ਭਰਾ ਨਾਲ ਪ੍ਰਾਪਰਟੀ ਦਾ ਰੌਲਾ ਸੀ, ਰਾਤੀ ਇਹਦੇ ਭਤੀਜਿਆਂ ਨੇ ਵੀ ਸੱਟਾਂ ਮਾਰ ਕੇ ਡੈਥ ਕਰਤੀ ਆ।
ਉਹ ਮੈਨੂੰ ਪਤਾ ਹੁੰਦਾ ਮੈਂ ਦੇ ਸਾਰਾ ਕੁਝ ਹਾਏ, ਮੈਂ ਕਿਹਾ ਜਾਣਾ ਹੁਣ ਮੈਨੂੰ। ਹਾਏ, ਮੇਰੀ ਮੀਨੂ ਨਾਲ ਗੱਲ, ਮੇਰੀ ਵਿੱਕੀ ਨਾਲ ਗੱਲ ਕਰਾ ਦਵੋ। ਹਾਏ, ਮੈਂ ਜਦੋਂ ਕਹਿਣਾ ਮੀਨੂ ਨਾਲ ਗੱਲ ਕਰਾ ਦੋ ਮੇਰੀ। ਓਏ ਨਾ ਮੇਰਾ ਮੀ ਨਾਲ।
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਕੌਰ।
ਸੰਦੀਪ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਸਾਰੰਗਵਾਲ।
ਸਾਰੰਗਵਾਲ ਦੇ। ਤੇ ਇੱਥੇ ਕੌਣ ਰਹਿੰਦਾ ਸੀਗਾ ਜੀ?
ਇੱਥੇ ਛੋਟਾ ਭਰਾ ਰਹਿੰਦਾ ਸੀ।
ਇਹ ਕਿਹੜਾ ਪਿੰਡ ਹੈ ਜੀ ਇਹ?
ਆਦਮਵਾਲ।
ਉਹ ਇੱਥੇ ਇਕੱਲਾ ਰਹਿੰਦਾ ਸੀ ਜੀ?
ਹਾਂਜੀ, ਮੰਮੀ ਡੈਡੀ ਪੂਰੇ ਹੋ ਗਏ ਸੀ।
ਅੱਛਾ ਜੀ, ਪਰਿਵਾਰ 'ਚ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ?
ਨਹੀਂ ਜੀ, ਕੋਈ ਨਹੀਂ ਸੀ।
ਇਹ ਘਰ ਜਿਹੜਾ ਹੈਗਾ ਕਿਹਨਾਂ ਦਾ ਹੈਗਾ ਜੀ ਇਹ?
ਇਹ ਸਾਡੇ ਮੇਰੇ ਇਹਦੇ ਭਰਾ ਦਾ ਸੀਗਾ ਛੋਟਾ, ਉਹਨੇ ਆਪਣਾ ਹਿੱਸਾ ਬੜੇ ਨੇ ਵੇਚ ਲਿਆ ਸੀਗਾ।
ਇਹ ਛੋਟਾ ਸੀਗਾ ਜੀ ਜਿਹਦਾ
ਇਹ ਛੋਟਾ ਸੀ, ਹਾਂਜੀ। ਮੰਮੀ ਡੈਡੀ ਪੂਰੇ ਹੋ ਗਏ, ਇੱਥੇ ਹੀ ਰਹਿੰਦਾ ਸੀ, ਇਹ ਸਬਜ਼ੀ ਦੀ ਦੁਕਾਨ ਤੇ ਲੱਗਾ ਹੋਇਆ ਸੀਗਾ।
ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦਾ ਨਾਂ ਕੀ ਹੈ?
ਇਹਨਾਂ ਵਰਿੰਦਰ। ਵਰਿੰਦਰ।
ਵਰਿੰਦਰ, ਉਮਰ ਕਿੰਨੀ ਕੁ ਸੀ ਜੀ?
ਹੋਣੀ ਆ 35 36 ਸਾਲ।
ਕਿੰਨੀ ਉਮਰ ਸੀ ਜੀ?
ਇੰਨੀ ਕੁ ਹੀ ਹੋਣੀ ਆ।
ਅੱਛਾ ਜੀ, ਇਹ ਕੀ ਕੰਮ ਕਰਦੇ ਸੀ?
ਇਹ ਸਬਜ਼ੀ ਦੁਕਾਨ ਤੇ ਲੱਗਾ ਸੀ, ਪਹਿਲਾਂ ਗੱਡੀ ਚਲਾਉਂਦਾ ਸੀ।
ਪਹਿਲਾਂ ਗੱਡੀ ਚਲਾਉਂਦਾ ਸੀ।
ਅੱਛਾ ਜੀ, ਪਹਿਲਾਂ ਗੱਡੀ ਚਲਾ, ਹੁਣ ਉਹ ਸਬਜ਼ੀ ਵੇਚਦੇ ਸੀ?
ਹਾਂ, ਸਬਜ਼ੀ ਦੁਕਾਨ ਤੇ ਲੱਗਾ ਸੀਗਾ।
ਕਿੱਥੇ ਜੀ?
ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਵਾਲ।
ਅੱਛਾ ਜੀ, ਇਹ ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ?
ਮੈਨੂੰ ਸਵੇਰੇ ਪਤਾ ਲੱਗਾ ਜੀ।
ਕੀ ਕੀ ਹਾਲਾਤ ਦੇਖੇ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਨੂੰ ਪਹਿਲਾਂ ਵੀ ਇਹਨੇ 2 ਦਿਨ ਪਹਿਲਾਂ ਵੀ ਕਾਲ ਕੀਤੀ ਸੀ। ਕਹਿੰਦਾ ਉਹ ਸਾਡੇ ਥੈਂ ਦਾ ਸੀਗਾ ਮਸਲਾ ਚੱਲਦਾ ਹੈ, ਕਹਿੰਦਾ ਮੇਰਾ ਆ। ਇਸ ਕਰਕੇ ਸਾਡੇ ਬੜੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈਂ ਮੁੰਡੇ ਦਾ ਆ, ਮੁੰਡਾ ਕਿੱਥੇ ਜਾਊਗਾ, ਹਨਾ। ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਂਭ ਲਾ, ਤੂੰ ਲੈ ਲਾ ਸਾਰਾ ਕੁਝ, ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ। ਇਹ ਥੋੜੇ ਕੁ ਦਿਨ ਮੇਰੇ ਕੋਲ ਚਲ ਗਿਆ, ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲਾ, ਹਨਾ। ਆਪਾਂ ਖੁਦ ਜਿੰਦੇ ਜੁੰਦੇ ਆ ਸਾਰੇ ਕਰਕੇ ਗਏ ਅਸੀਂ ਤੇ ਉਹ ਇਹਨਾਂ ਨੇ ਆ ਕੇ ਪਿੱਛੋਂ ਜਿੰਦੇ ਲਾਤੇ, ਠੀਕ ਆ।
ਵੱਡੇ ਭਰਾ ਨੇ ਜੀ?
ਬੜੇ ਭਰਾ ਨੇ, ਕਹਿੰਦਾ ਕਬਜ਼ਾ ਕਹਿੰਦਾ ਮੇਰਾ ਆ। ਤੇ ਅਸੀਂ ਫਿਰ ਸਾਨੂੰ ਦੱਸਿਆ ਗਿਆ ਤੇ ਕਹਿੰਦੇ ਇੱਥੇ ਜਿੰਦੇ ਲਾਤੇ। ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਕਿ ਇੱਥੇ ਚਿੱਟਾ, ਆਖੇ ਚਿੱਟਾ ਪੀਂਦੇ ਆ। ਤੇ ਮਤਲਬ ਕਿ ਅਸੀਂ ਕਿਹਾ ਕੌਣ ਪੀਂਦਾ ਵੀ, ਮੁੰਡਾ ਤਾਂ ਸਾਡੇ ਕੋਲ ਆ, ਹਨਾ। ਤੇ ਕਹਿੰਦਾ ਇੱਥੇ ਆਂਦਾ, ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ। ਖੁਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ। ਉਹਦੀ ਮਾਂ ਦੀ ਬਹੁਤ ਸਪੋਰਟ ਆ ਉਸ ਮੁੰਡੇ ਵਿੱਚ, ਠੀਕ ਆ। ਤੇ ਫਿਰ ਥੋੜੇ ਦਿਨ ਪਹਿਲਾਂ ਜਿੰਦੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਆ ਉੱਤੇ। ਅਸੀਂ ਥਾਣੇ ਗਈਆਂ, ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਆ, ਇਹ ਮੁੰਡੇ ਦਾ ਹਿੱਸਾ ਆ। ਔਰ ਅਸੀਂ ਤਿੰਨ ਚਾਰ ਭੈਣਾਂ ਸੀ, ਇੱਕ ਇਹ ਸਾਡਾ ਭਰਾ ਸੀਗਾ, ਠੀਕ ਆ। ਤੇ ਅਸੀਂ ਮਤਲਬ ਕਿ ਇਹਦਾ ਹਿੱਸਾ, ਇਹ ਕਿੱਥੇ ਜਾਊਗਾ, ਕੁੜੀਆਂ ਦੇ ਕਿੰਨੇ ਕੁ ਦਿਨ ਧੱਕੇ ਖਾਊਗਾ, ਠੀਕ ਆ। ਤੇ ਇਸ ਕਰਕੇ ਇਹ ਉਹ ਪੰਗੇ ਲੈਂਦੇ ਸੀ, ਕਹਿੰਦਾ ਮੇਰਾ ਹੀ ਹੱਥ ਹੈ, ਮੇਰਾ ਹੀ ਆ। ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ, ਉੱਥੇ ਵੀ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ, ਮੁੰਡੇ ਨੂੰ ਦੇਣਾ ਸੀ, ਠੀਕ ਆ। ਅਗਰ ਤੂੰ ਮੁੰਡੇ ਨੂੰ ਸਾਂਭ ਲਊਂਗਾ, ਮੁੰਡੇ ਨੂੰ ਰੋਟੀ ਪਾਣੀ ਦੇ ਦਊਂਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ, ਅਸੀਂ ਕੁਝ ਨਹੀਂ ਲੈਣਾ ਹੈਗਾ, ਸਿਰਫ ਮੁੰਡੇ ਦੀ ਪ੍ਰੋਬਲਮ ਆ।
ਪ੍ਰਸ਼ਾਸਨ ਤੋਂ, ਪੁਲਿਸ ਤੋਂ ਮੰਗ ਕੀ ਕਰਦੇ ਆ?
ਹਾਂਜੀ, ਤੇ ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਸ਼ੱਕ ਕਿਹਦੇ ਤੇ ਤੁਹਾਨੂੰ?
ਸਾਨੂੰ ਸਾਡੇ ਕੱਪਰ ਭਰਾ ਆ ਕੁਲਵਿੰਦਰ ਸਿੰਘ ਔਰ ਅਮਨ, ਔਰ ਉਸ ਦੀ ਵਾਈਫ ਦਾ ਬਹੁਤ ਸਾਥ ਆ। ਉਹਨੇ ਸਾਡੇ ਨਾਲ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਇਹ, ਠੀਕ ਆ। ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ, ਉਹ ਉਹਨਾਂ ਦੀ ਡੈਥ ਹੋ ਗਈ ਸੀ।
ਇਹ ਪਿੰਡ ਆਦਮਵਾਲ ਆਈ, ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚਰਨ ਰਾਮ, ਉਮਰ ਕਰੀਬ 35 ਸਾਲ, ਤੇ ਇਹਦੀ ਰਾਤੀ ਇਹਦੇ ਭਤੀਜਿਆਂ ਨੇ ਵੀ ਸੱਟਾਂ ਮਾਰ ਕੇ ਡੈਥ ਕਰਤੀ ਆ। ਮੌਕੇ ਤੇ ਪਹੁੰਚੇ, ਇਹਦੀ ਡੈੱਡ ਬੋਡੀ ਮਕਾਨ ਉੱਪਰ ਪਈ ਹੈ। ਮੌਕਾ ਆਣ ਕੇ ਦੇਖਿਆ, ਜੋ ਵੀ ਇਹਦੇ ਵਾਰਸ ਬਿਆਨ ਲਿਖਾਉਣਗੇ ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਜੀ?
ਇਹ ਇਹਨਾਂ ਦੇ ਘਰ ਦਾ ਰੌਲਾ ਸੀ।
ਅੱਛਾ ਜੀ।
ਹੁਣ ਬਾਕੀ ਹਾਂਜੀ, ਆ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਸੀ।
Property ਦਾ ਰੌਲਾ ਸੀ? ਜੀ।
ਹਾਂਜੀ, ਜੋ
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ?
ਕੰਮ ਦਾ ਰੰਗ ਦਾ ਕਰਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਦਸ਼ਾ ਜ਼ਾਹਰ ਕੀਤਾ ਵੀ ਕਿਹਨੇ ਕੀਤਾ ਹੋ ਸਕਦਾ ਹੈ ਕੰਮ?
ਇਹਦੇ ਭਤੀਜੇ ਨੇ।
ਜਿਹਦੀ ਮੌਤ ਹੋਈ ਹੈ ਤੇ ਭਤੀਜੇ ਨੇ ਜੀ?
ਹਾਂਜੀ।
ਠੀਕ ਹੈ ਜੀ। ਭਰਾ ਨਾਲ ਕਹਿੰਦੇ ਰੌਲਾ ਸੀ ਇਹਦਾ?
ਭਰਾ ਨਾਲ ਪ੍ਰਾਪਰਟੀ ਦਾ ਰੌਲਾ ਸੀ। ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਆਸੇ ਆਂਢ ਗੁਆਂਢ ਨੂੰ ਪਤਾ, ਇਕੱਲਾ ਭਤੀਜਾ ਆਇਆ ਤੇ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ ਜੀ।
ਅੱਛਾ ਜੀ।
ਉਹਨੇ ਸਵੇਰੇ ਉੱਠ ਕੇ ਦੇਖਿਆ ਜੀ।